ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਤੇ। ਸੋ ਗੱਲਬਾਤ ਅੱਜ ਦੀ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ ਦੋਸਤੋ। ਗੱਲਬਾਤ ਕਰਾਂਗੇ ਅੱਜ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪ੍ਰਨੀਤ ਕੌਰ ਦਾ ਵਿਆਹ ਕਿੱਦਾਂ ਹੋਇਆ ਔਰ ਵਿਆਹ ਤੋਂ ਬਾਅਦ ਕਿਆ ਚੱਕਰਬਾਜ਼ੀਆਂ ਪਈਆਂ ਕਿ ਮਨਮੁਟਾਵ ਵੀ ਹੋਏ ਜਿਹੜੇ ਇਹਨਾਂ ਦੇ, ਦੱਸਾਂਗੇ ਸਾਰੀ ਗੱਲਬਾਤ। ਔਰ ਇਹ ਸ਼ਾਦੀ ਕਿੱਦਾਂ ਹੋਈ ਤੇ ਕਿਵੇਂ ਦੀ ਸੀ ਇਹ ਵੀ ਦੱਸਾਂਗੇ। ਵੀਡੀਓ ਸਾਰੀ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਉੱਨੀ ਸੌ ਸੱਠ ਦੇ ਦਹਾਕੇ ਦੇ ਵਿੱਚ ਕੈਪਟਨ ਅਮਰਿੰਦਰ ਭਾਰਤ ਦਾ ਸਭ ਤੋਂ ਵੱਧ ਯੋਗ ਕੁਆਰਿਆਂ ਵਿੱਚੋਂ ਇੱਕ ਸੀ। ਇੱਕ ਤਾਂ ਇਹ ਯੁਵਰਾਜ, ਇੱਕ ਫੌਜੀ ਅਫਸਰ, ਉੱਤੋਂ ਕੁਆਰਾ ਤੇ ਸੋਹਣਾ ਹੀ ਬਹੁਤ ਸੀ ਇਹ। ਔਰ ਇਹਦੀ ਲੰਬਾਈ ਪੰਜ ਫੁੱਟ ਗਿਆਰਾਂ ਇੰਚ ਸੀ ਔਰ ਬੜਾ ਨਿਮਰਤਾ, ਹੌਸਲੇ ਵਾਲਾ, ਨਰਮ ਦਿਲ ਤੇ ਦਾਨੀ, ਇਹ ਸਾਰੇ ਗੁਣ ਸੀ ਇਹਦੇ 'ਚ, ਜੋ ਕਿ ਇੱਕ ਵਿਅਕਤੀ 'ਚ ਮਿਲਣੇ ਬੜੇ ਮੁਸ਼ਕਲ ਨੇ। ਇੱਕ ਇਹਦਾ ਨਾਮ ਜਿਹੜਾ ਪਰਿਵਾਰ ਦੇ ਦਾਇਰੇ 'ਚ ਲਗਾਤਾਰ ਘੁੰਮ ਰਿਹਾ ਸੀ, ਉਹ ਸੀ ਗਿਆਨ ਸਿੰਘ ਕਾਹਲੋਂ। ਇਹ ਵਿਲੱਖਣ ਭਾਰਤੀ ਸਿਵਲ ਸਰਵਿਸ ਦਾ ਸਾਬਕਾ ਅਫਸਰ ਸੀ ਤੇ ਸਤਿੰਦਰ ਕੌਰ ਦੀ ਪੁੱਤਰੀ ਪ੍ਰਨੀਤ ਕੌਰ ਉਰਫ ਨੀਤੀ। ਭਾਵੇਂ ਉਹ ਇੱਕ ਸ਼ਾਹੀ ਘਰਾਣੇ 'ਚੋਂ ਨਹੀਂ ਸਨ ਪ੍ਰਨੀਤ ਕੌਰ ਹੁਣੀ, ਪਰ ਪ੍ਰਨੀਤ ਕੌਰ ਉਹਨਾਂ ਸਾਰੇ ਮਾਪਦੰਡਾਂ 'ਤੇ ਪੂਰੀ ਉਤਰਦੀ ਸੀ ਜਿਹੜੇ ਗੁਣ ਕੈਪਟਨ ਅਮਰਿੰਦਰ ਸਿੰਘ ਦੇ ਮਾਤਾ ਪਿਤਾ ਨੂੰ ਚਾਹੀਦੇ ਸੀ ਤੇ ਜੋ ਉਹ ਆਪਣੀ ਨੂੰਹ 'ਚ ਲੱਭ ਰਹੇ ਸੀ। ਇੱਕ ਐਸਾ ਪਰਿਵਾਰ ਜੋ ਪੰਜਾਬ ਦੇ ਪ੍ਰਬੰਧਕੀ ਵਿਭਾਗ, ਉਹਨਾਂ ਦੇ ਜਿਹੜੇ ਪਿਤਾ ਸੀ ਪ੍ਰਨੀਤ ਕੌਰ ਦੇ, ਜੋ ਕਿ ਉੱਨੀ ਸੌ ਬਾਹਠ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ ਰਾਜ ਦੇ ਮੁੱਖ ਸੈਕਟਰੀ ਵੀ ਰਹੇ ਸੀ। ਤੇ ਇਹਨਾਂ ਤੋਂ ਇਲਾਵਾ ਜਿਹੜੀ ਪ੍ਰਨੀਤ ਕੌਰ ਸੀ, ਔਰ ਇਹ ਬੜੀ ਸੋਹਣੀ ਵੀ ਸੀ, ਸੁਸ਼ੀਲ ਵੀ ਸੀ ਤੇ ਬੜੀ ਵਿਦਵਾਨ ਵੀ ਸੀ। ਔਰ ਇਹਨੇ ਆਪਣੀ ਜਿਹੜੀ ਸਿੱਖਿਆ ਸੀ ਇਹ ਵੀ ਟੌਪ ਦੇ ਸਕੂਲ 'ਚ ਕੀਤੀ ਸੀਗੀ, ਜੋ ਕਿ ਮੰਨਿਆ ਪਰਮੰਨਿਆ ਸਕੂਲ ਸੀਗਾ ਸ਼ਿਮਲੇ ਦਾ, ਕਨਵੈਂਟ ਆਫ ਜੀਸਸ ਤੇ ਮੈਰੀ। ਤੇ ਸ਼ਿਮਲੇ 'ਚ ਬਾਅਦ 'ਚ ਆਪਣੀ ਡਿਗਰੀ ਵੀ ਇਹਨੇ ਸੈਂਟ ਬੀਟਸ ਕਾਲਜ ਸ਼ਿਮਲਾ ਤੋਂ ਕੀਤੀ। ਹੁਣ ਦੋਸਤੋ, ਕੈਪਟਨ ਅਮਰਿੰਦਰ ਸਿੰਘ ਦਾ ਸੰਬੰਧ ਪ੍ਰਨੀਤ ਦੇ ਮਾਤਾ ਪਿਤਾ, ਜੋ ਕਿ ਤਿੰਨ ਸੌ ਪੈਂਹਠ ਪਤਨੀਆਂ ਲਈ ਬਦਨਾਮ ਮਹਾਰਾਜਾ ਭੁਪਿੰਦਰ ਸਿੰਘ ਦੇ ਪੋਤਰੇ ਵਜੋਂ ਬੇਜੋੜ ਲੱਗਦਾ ਸੀਗਾ। ਬਈ ਜਿਹੜਾ ਦਾ ਮਤਲਬ ਕਿ ਦਾਦਾ ਸੀਗਾ ਭੁਪਿੰਦਰ ਸਿੰਘ, ਉਹਦੀਆਂ ਤਿੰਨ ਸੌ ਪੈਂਹਠ ਰਾਣੀਆਂ ਸੀ, ਪਰ ਉਹਨਾਂ ਨੇ ਇਸ ਚੀਜ਼ ਨੂੰ ਅਲੱਗ ਰੱਖਿਆ ਤੇ ਉਹਨਾਂ ਨੇ ਕੈਪਟਨ ਅਮਰਿੰਦਰ ਵੱਲ ਧਿਆਨ ਦਿੱਤਾ ਔਰ ਉਸ ਲਈ ਆਪਣੀ ਕੁੜੀ ਨੂੰ ਕਹਿ ਲਈਏ ਵੀ ਮੇਲ ਕੇ ਦੇਖਣ ਤੇ ਉਹਨਾਂ ਨੇ ਪੂਰਾ ਮੁਕੰਮਲ ਸਮਝਿਆ ਕਿ ਹਾਂ, ਇਹ ਕੁੜੀ ਇਹਦੇ ਲਈ ਸਾਡੀ ਬੈਸਟ ਹੈ। ਤਾਂ ਅਮਰਿੰਦਰ ਨੇ ਪ੍ਰਨੀਤ ਨੂੰ ਪਹਿਲੀ ਵਾਰ ਉਦੋਂ ਵੇਖਿਆ ਜਦੋਂ ਉਹ ਉੱਨੀ ਸੌ ਚੌਂਹਠ ਦੇ ਸ਼ੁਰੂ 'ਚ ਇੱਕ ਵਿਆਹ 'ਚ ਸ਼ਾਮਲ ਹੋਣ ਲਈ ਚੰਡੀਗੜ੍ਹ ਆਏ।
ਤਾਂ ਇਹ ਮੁਲਾਕਾਤ ਕੋਈ ਪਲੈਨਿੰਗ ਨਾਲ ਨਹੀਂ ਸੀ ਹੋਈ, ਬਲਕਿ ਪੂਰੀ ਤਰ੍ਹਾਂ ਇਤਫਾਕੀ ਸੀ। ਹੁਣ ਅਮਰਿੰਦਰ ਜਿਸ ਜਗ੍ਹਾ ਤੇ ਤੈਨਾਤ ਸੀ, ਉੱਥੋਂ ਹੁਣੇ ਪਟਿਆਲੇ ਪਹੁੰਚੇ ਸੀ। ਤਾਂ ਉਹਨਾਂ ਨੂੰ ਉਹਨਾਂ ਦੀ ਭੈਣ ਰੁਪਿੰਦਰ ਨੇ ਬਹਿਲਾ ਫੁਸਲਾ ਕੇ ਜਿਹੜੀ ਦੱਸੀ ਹੋਈ ਸ਼ਾਦੀ ਸੀ ਉਹਦੇ ਵਿੱਚ ਜਾਣ ਲਈ ਉਹਨੂੰ ਮਨਾ ਲਿਆ ਵੀ ਆਪਾਂ ਨੇ ਇੱਕ ਵਿਆਹ 'ਚ ਜਾਣਾ। ਤਾਂ ਉਹਨਾਂ ਦੀ ਭੈਣ ਨੇ ਕਿਹਾ, ਕਿਉਂਕਿ ਉਹ ਹੁਣੇ ਪਟਿਆਲੇ ਪਹੁੰਚਿਆ ਸੀ ਅਤੇ ਵਿਆਹ 'ਤੇ ਜਾਣਾ ਸੀ, ਮੈਂ ਉਹਨੂੰ ਕਹਿੰਦੀ ਘਰੇ ਇਕੱਲਾ ਵੀ ਛੱਡ ਕੇ ਨਹੀਂ ਸੀ ਜਾਣਾ ਚਾਹੁੰਦੀ। ਉਹਦੀ ਭੈਣ ਰੁਪਿੰਦਰ ਕਹਿੰਦੀ ਕੈਪਟਨ ਦੀ। ਉਹ ਅੱਗੇ ਦੱਸਦੀ ਕਿ ਇੱਕ ਬੜਾ ਸ਼ਰਮੀਲਾ ਨੌਜਵਾਨ ਹੈ ਇਹ ਕੈਪਟਨ, ਜਦੋਂ ਉਹ ਸ਼ਾਦੀ 'ਤੇ ਜਾਣ ਲਈ ਰਜਾਮੰਦ ਹੋ ਗਿਆ ਤਾਂ ਮੈਂ ਵੀ ਹੈਰਾਨ ਹੋ ਗਈ ਵੀ ਇਹ ਕਿਵੇਂ ਮੰਨ ਗਿਆ ਵਿਆਹ 'ਤੇ ਜਾਣ ਲਈ। ਹੁਣ ਜਦ ਉਹ ਵਿਆਹ ਵਾਲੀ ਜਗ੍ਹਾ 'ਤੇ ਪਹੁੰਚੇ ਤਾਂ ਰੁਪਿੰਦਰ ਨੇ ਇੱਕ ਕੁੜੀ ਵੱਲ ਇਸ਼ਾਰਾ ਕੀਤਾ ਤੇ ਉਹਨੂੰ ਦੱਸਿਆ ਕਿ ਯੁਵੀ, ਕੀ ਤੈਨੂੰ ਪਤਾ ਜਿਸ ਲੜਕੀ ਨੂੰ ਤੇਰੀ ਦੁਲਹਨ ਬਣਾਉਣ ਬਾਰੇ ਸੋਚਿਆ ਜਾ ਰਿਹਾ ਉਹ ਉੱਥੇ ਖੜ੍ਹੀ ਹੈ। ਕਿੱਥੇ ਕਿੱਥੇ? ਅਮਰਿੰਦਰ ਨੇ, ਕੈਪਟਨ ਸਾਹਿਬ ਨੇ ਵੀ ਬੜਾ ਛਾਲ ਮਾਰ ਕੇ ਪੁੱਛਿਆ। ਇਹ ਤੋਂ ਮਗਰੋਂ ਉਹਨੇ ਆਪਣੀ ਸੰਭਾਵਿਤ ਸਾਥੀ ਦੀ ਝਲਕ ਵੇਖਣ ਲਈ ਇੱਕ ਚਲਾਕ ਯੋਜਨਾ ਬਣਾਈ। ਕੀ ਤੁਹਾਡੇ ਬੈਗ 'ਚ ਸ਼ੀਸ਼ਾ ਹੈ? ਉਹਨੇ ਆਪਣੀ ਭੈਣ ਕੋਲੋਂ ਪੁੱਛਿਆ। ਹਾਂ, ਉਹ ਕਹਿੰਦੀ ਹੈਗਾ। ਉਹ ਕਹਿੰਦਾ ਮੈਨੂੰ ਦਿਓ। ਤਾਂ ਕੈਪਟਨ ਸਾਹਿਬ ਨੇ ਸ਼ੀਸ਼ਾ ਆਪਣੇ ਹੱਥ 'ਚ ਫੜਿਆ ਤੇ ਲੜਕੀਆਂ ਦੇ ਸਮੂਹ ਦੇ ਵੱਲ ਪਿੱਠ ਕਰਕੇ ਜਿਹਨੂੰ ਆਪਣੇ ਚਿਹਰੇ ਤੱਕ ਇੱਦਾਂ ਉਠਾਇਆ ਜਿਵੇਂ ਆਪਣੀ ਪਗੜੀ ਠੀਕ ਕਰ ਰਹੇ ਹੋਣ। ਉਹਨਾਂ ਨੇ ਸ਼ੀਸ਼ੇ ਨੂੰ ਇੱਦਾਂ ਸਥਿਤ ਕੀਤਾ ਜਿਹਦੇ ਨਾਲ ਉਹ ਪ੍ਰਨੀਤ ਨੂੰ ਚੰਗੀ ਤਰ੍ਹਾਂ ਦੇਖ ਸਕਣ। ਜਿਹੜੀ ਕੁੜੀ ਨਾਲ ਅਮਰਿੰਦਰ ਦੀ ਸ਼ਾਦੀ ਹੋਣੀ ਸੀ, ਉਹਨੂੰ ਪਹਿਲੀ ਵਾਰ ਉਹਨੇ ਸ਼ੀਸ਼ੇ ਵਿੱਚੋਂ ਦੇਖਿਆ। ਤਾਂ ਰੁਪਿੰਦਰ ਯਾਦ ਕਰਦਿਆਂ ਦੱਸਦੀ ਕਿ ਫੇਰ ਮੈਨੂੰ ਨਹੀਂ ਪਤਾ ਕੀ ਹੋਇਆ, ਹਾਲਾਂਕਿ ਉਹ ਕਿਤੇ ਵੀ ਜਾਣ ਤੋਂ ਸ਼ਰਮਾਉਂਦਾ ਸੀ। ਉਹ ਮੇਰੇ ਕੋਲ ਆਇਆ ਤੇ ਕਿਹਾ ਕਿ ਨੀਤੀ ਦੀ ਦੋਸਤ ਦੀ ਕਾਰ ਖਰਾਬ ਹੋ ਗਈ ਤੇ ਉਹ ਉਹਨਾਂ ਨੂੰ ਛੱਡਣ ਜਾ ਸਕਦਾ। ਤਾਂ ਪਟਿਆਲਾ ਵਾਪਸੀ ਦੇ ਰਸਤੇ 'ਚ ਉਹਨਾਂ ਦੀ ਭੈਣ ਨੇ ਅਮਰਿੰਦਰ ਨੂੰ ਸੂਚਨਾ ਦਿੱਤੀ ਕਿ ਉਹਨਾਂ ਦੇ ਪਿਤਾ ਜੀ ਸ਼ਾਇਦ ਉਹਨੂੰ, ਯਾਨੀ ਕਿ ਭੈਣ ਨੂੰ ਪੁੱਛਣਗੇ ਕਿ ਕੀ ਉਹ ਨੀਤੀ ਨੂੰ ਮਿਲਿਆ, ਤਾਂ ਕੀ ਉਹਨੂੰ ਪਸੰਦ ਆਈ। ਤਾਂ ਅਮਰਿੰਦਰ ਕਹਿੰਦਾ ਕਿ ਪ੍ਰਨੀਤ ਬਾਰੇ ਤੁਸੀਂ ਕਹਿ ਦਿਓ ਕਿ ਹਾਂ ਉਹਨੂੰ ਪਸੰਦ ਹੈ, ਵੀ ਉਹ ਠੀਕ ਹੈ। ਤਾਂ ਉਸ ਛੋਟੇ ਜਿਹੇ ਸਫ਼ਰ ਦੌਰਾਨ ਉਹਨਾਂ ਦੀ ਉਹਦੇ ਨਾਲ ਛੋਟੀ ਜਿਹੀ ਮੁਲਾਕਾਤ ਬਾਈ ਸਾਲਾਂ ਨਿਧੜਕ ਅਮਰਿੰਦਰ ਦਾ ਦਿਲ ਡੁਲਾਉਣ ਲਈ ਕਾਫੀ ਸੀ। ਛੇਤੀ ਉਹ ਅਮਰਿੰਦਰ ਤੇ ਪ੍ਰਨੀਤ ਦੀ ਮੰਗਣੀ ਹੋ ਗਈ। ਕਿਸਮਤ ਇੱਦਾਂ ਕੰਮ ਕਰਦੀ ਹੈ। ਰੁਪਿੰਦਰ ਯਾਦ ਕਰਦਿਆਂ ਦੱਸਦੀ ਕਿ ਕਿਵੇਂ ਉਹ ਉਹਦੀ ਅਲਮਾਰੀ ਵਿੱਚੋਂ ਪਰਫਿਊਮ ਦੀਆਂ ਬੋਤਲਾਂ ਖਿਸਕਾ ਕੇ ਆਪਣੀ ਮੰਗੇਤਰ ਨੂੰ ਤੋਹਫੇ ਵਜੋਂ ਦਿੰਦਾ ਹੁੰਦਾ ਸੀ। ਉਹ ਰੁਪਿੰਦਰ ਨੂੰ ਚੰਡੀਗੜ੍ਹ ਜਾ ਕੇ ਪ੍ਰਨੀਤ ਦੇ ਮਾਤਾ ਪਿਤਾ ਨਾਲ ਸਮਾਂ ਬਿਤਾਉਣ ਲਈ ਪਲਾਨ ਬਣਾਉਣ ਲਈ ਵੀ ਮਜਬੂਰ ਕਰਦੇ ਤਾਂ ਕਿ ਉਹ ਉਹਨੂੰ ਲੰਬੀ ਡਰਾਈਵ ਯਾਨੀ ਕਿ ਸੈਰ ਲਈ ਬਾਹਰ ਜਾ ਕੇ ਲਿਜਾ ਸਕਣ।
ਹੁਣ ਇਕੱਤੀ ਅਕਤੂਬਰ ਉੱਨੀ ਸੌ ਚੌਂਹਠ ਨੂੰ ਹੋਈ ਅਮਰਿੰਦਰ ਅਤੇ ਪ੍ਰਨੀਤ ਦੀ ਸ਼ਾਦੀ ਇੱਕ ਵੱਡਾ ਕੰਮ ਸੀ, ਪਰ ਪੂਰੀ ਤਰ੍ਹਾਂ ਮਹਾਰਾਜਿਆਂ ਵਾਲੇ ਤਰੀਕੇ ਵਾਲੀ ਨਹੀਂ ਸੀ। ਐਸੈਂਸ਼ੀਅਲ ਕਮੋਡਿਟੀਜ਼ ਜ਼ਰੂਰੀ ਵਸਤੂਆਂ ਐਕਟ ਉੱਨੀ ਸੌ ਪਚਵੰਜਾ ਦੇ ਅਨੁਸਾਰ ਜੋ ਸ਼ਾਦੀ ਦੌਰਾਨ ਲਾਗੂ ਸੀ, ਮਹਿਮਾਨਾਂ ਦੀ ਗਿਣਤੀ ਤੇ ਖਾਣਿਆਂ ਦੀ ਗਿਣਤੀ ਬੜੀ ਸੀਮਿਤ ਸੀਗੀ। ਕਾਨੂੰਨ ਕੇਵਲ ਕਿਸੇ ਹੱਦ ਤੱਕ ਹੀ ਇਹਨਾਂ ਮਤਲਬ ਕਿ ਸਮਾਗਮਾਂ ਨੂੰ ਘਟਾ ਸਕਿਆ, ਪਰ ਭਾਵਨਾਵਾਂ ਨੂੰ ਨਹੀਂ। ਵਿਆਹ ਤੋਂ ਪਹਿਲਾਂ ਅਣਗਿਣਤ ਸ਼ਾਨਦਾਰ ਰਵਾਇਤੀ ਸਮਾਗਮ ਹੋਏ। ਪੂਰੇ ਬੰਦ ਬਟਨਾਂ ਵਾਲੀ ਅਚਕਨ, ਸਾਹਮਣੇ ਬਟਨਾਂ ਵਾਲਾ ਗੋਡਿਆਂ ਤੱਕ ਲੰਬਾ ਕੋਟ ਤੇ ਚੂੜੀਦਾਰ ਪਜਾਮਾ ਪਾਈ ਅਮਰਿੰਦਰ, ਸ਼ਾਨਦਾਰ ਕਮੀਜ਼ ਤੇ ਲਹਿੰਗਾ ਪਾਈ ਸਜੀ ਹੋਈ ਪ੍ਰਨੀਤ ਸਿੱਖਾਂ ਦੀ ਰਵਾਇਤੀ ਸ਼ਾਦੀ ਦੇ ਮੌਕੇ ਅਨੁਸਾਰ ਪੱਲਾ ਫੜ ਕੇ ਦੂਲ੍ਹਾ ਤੇ ਦੁਲਹਨ ਪਵਿੱਤਰ ਆਨੰਦ ਕਾਰਜ ਦੀ ਰਸਮ ਦੁਆਰਾ ਸ਼ਾਦੀ ਦੇ ਬੰਧਨ 'ਚ ਬੰਨ੍ਹ ਹੋ ਗਏ। ਤਾਂ ਨਵਾਂ ਵਿਆਹਿਆ ਜੋੜਾ ਬੜਾ ਸੋਹਣਾ ਲੱਗ ਰਿਹਾ ਸੀ ਤੇ ਉਹ ਇੱਕ ਦੂਜੇ ਨਾਲ ਬੜੇ ਸਹਿਜ ਲੱਗ ਰਹੇ ਸੀ। ਉਹ ਛੇਤੀ ਉਹ ਆਪਣੇ ਨਵੇਂ ਜੀਵਨ ਦੇ ਰੰਗ ਢੰਗ 'ਚ ਆਰਾਮ ਨਾਲ ਰੁੱਝ ਗਏ। ਪੰਦਰਾਂ ਜਨਵਰੀ ਉੱਨੀ ਸੌ ਛਿਆਹਠ 'ਚ ਇੱਕ ਬੇਟੀ ਦੇ ਪਿਤਾ ਬਣਨ ਤੋਂ ਬਾਅਦ ਅਮਰਿੰਦਰ ਪਿਤਾ ਵਾਲੀ ਆਪਣੀ ਨਵੀਂ ਭੂਮਿਕਾ ਵਿੱਚ ਵੀ ਬੜੀ ਵਧੀਆ ਤਰ੍ਹਾਂ ਢਲ ਗਿਆ। ਉਹ ਇੱਕ ਬਹੁਤ ਪਿਆਰ ਕਰਨ ਵਾਲਾ ਪਿਤਾ ਸੀ, ਖਾਸ ਤੌਰ 'ਤੇ ਜਦ ਉਹਨਾਂ ਦੀ ਬੇਟੀ ਜੈ ਇੰਦਰ ਦੀ ਗੱਲ ਆਉਂਦੀ ਹੈ ਤੇ ਜਦ ਵੀ ਲੋੜ ਪਈ ਉਹ ਹਮੇਸ਼ਾ ਆਪਣੇ ਦੋਨੋਂ ਬੱਚਿਆਂ ਦੋ ਅਗਸਤ ਉੱਨੀ ਸੌ ਸਤਾਹਠ ਨੂੰ ਜਨਮੇ ਪੁੱਤਰ ਰਣਇੰਦਰ ਸਮੇਤ ਦੇ ਕੋਲ ਹਾਜ਼ਰ ਸਨ। ਤਾਂ ਉਹਨਾਂ ਨੇ ਇਹ ਯਕੀਨ ਬਣਾਇਆ ਸੀ ਕਿ ਉਹ ਪਰਿਵਾਰ ਦੇ ਬਾਕੀ ਮੈਂਬਰਾਂ ਨਾਲ ਇਕੱਠੇ ਛੁੱਟੀਆਂ ਬਿਤਾਉਣ, ਜ਼ਿਆਦਾਤਰ ਪਹਾੜਾਂ 'ਚ ਤੇ ਆਪਣਾ ਬਾਹਰੀ ਆਲਾ ਦੁਆਲਾ ਖੋਜਣ ਲਈ ਯਾਤਰਾਵਾਂ ਕਰਦੇ। ਉਹ ਉਹਨਾਂ ਦੀ ਪੜ੍ਹਾਈ 'ਚ ਬੜੀ ਦਿਲਚਸਪੀ ਲੈਂਦਾ ਸੀ, ਸਕੂਲ ਦੇ ਸਾਰੇ ਸਮਾਗਮਾਂ 'ਤੇ ਹਾਜ਼ਰੀ ਭਰਦਾ। ਉਹ ਇਸ ਗੱਲ 'ਚ ਵੀ ਖਾਸ ਦਿਲਚਸਪੀ ਲੈਂਦੇ ਕਿ ਉਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਰਣਇੰਦਰ ਨੂੰ, ਪਰਿਵਾਰ ਦੇ ਅਮੀਰ ਇਤਿਹਾਸ ਤੇ ਵਿਰਸੇ ਤੋਂ ਵੀ ਜਾਣੂ ਕਰਾਇਆ ਜਾਵੇ। ਬਾਬਾ ਆਲਾ ਸਿੰਘ ਪਟਿਆਲਾ ਦਾ ਸੰਸਥਾਪਕ ਬਾਨੀ, ਇਹਦੀ ਵਿਰਾਸਤ ਆਪਣੇ ਵਾਰਸਾਂ ਨੂੰ ਵਸੀਅਤ ਕਰਨ ਵਿੱਚ ਅਮਰਿੰਦਰ ਨੇ ਇੰਨਾ ਜ਼ਿਆਦਾ ਧਿਆਨ ਰੱਖਿਆ ਕਿ ਉਹਨਾਂ ਨੇ ਆਪਣੇ ਸਾਰੇ ਪਰਿਵਾਰ ਦਾ ਸੰਪੂਰਨ ਪਰਿਵਾਰਕ ਦਰੱਖਤ ਦਰਸਾਉਂਦੀ ਇੱਕ ਸਕ੍ਰੈਪ ਬੁੱਕ ਆਪਣੇ ਸਭ ਤੋਂ ਵੱਡੇ ਪੋਤਰੇ ਯਜੁਵੇਂਦਰਾ ਸਿੰਘ ਉਰਫ ਯਾਦੂ ਨੂੰ ਭੇਂਟ ਕੀਤੀ। ਇਹ ਸਕ੍ਰੈਪ ਬੁੱਕ ਉਹਨਾਂ ਨੇ ਆਪ ਤਿਆਰ ਕੀਤੀ, ਜਿਹੜੀ ਬਾਬਾ ਆਲਾ ਸਿੰਘ ਤੋਂ ਸ਼ੁਰੂ ਹੁੰਦੀ ਤੇ ਤੇਰ੍ਹਵੀਂ ਪੁਸ਼ਤ ਯਾਦੂ ਤੇ ਸਮਾਪਤ ਹੁੰਦੀ ਹੈ ਤੇ ਇਹ ਉਸ ਨੂੰ ਉਹਦੇ ਤੇਰ੍ਹਵੇਂ ਜਨਮ ਦਿਨ ਤੇ ਨੌ ਮਾਰਚ ਦੋ ਹਜ਼ਾਰ ਸੋਲਾਂ ਨੂੰ ਭੇਂਟ ਕੀਤੀ ਗਈ ਸੀ। ਸਕ੍ਰੈਪ ਬੁੱਕ ਦੇ ਨਾਲ ਉਹਨਾਂ ਨੇ ਪ੍ਰੋਫੈਸਰ ਕਿਰਪਾਲ ਸਿੰਘ ਦੁਆਰਾ ਲਿਖਤ ਬਾਬਾ ਆਲਾ ਸਿੰਘ ਦੀ ਜੀਵਨੀ ਵੀ ਆਪਣੇ ਪੋਤੇ ਯਦੂ ਨੂੰ ਤੋਹਫੇ ਵਜੋਂ ਦਿੱਤੀ।
ਇੱਕ ਦਿਨ ਭਾਵਨਾਤਮਕ ਗੁਫ਼ਤਗੂ ਦੇ ਦੌਰਾਨ ਉਹਨਾਂ ਨੇ ਅਮਰਿੰਦਰ ਨੇ ਉਹ ਦੱਸਦਾ ਕਿ ਅਮਰਿੰਦਰ ਨੇ ਮੈਨੂੰ ਕਿਹਾ ਕਿ ਮੈਂ ਯਾਦੂ ਨੂੰ ਪਰਿਵਾਰਕ ਇਤਿਹਾਸ ਤੋਂ ਹਮੇਸ਼ਾ ਜਾਣੂ ਰੱਖਾਂ। ਉਹਨਾਂ ਅਮਰਿੰਦਰ ਦੀ ਇਹ ਬੇਨਤੀ ਸੀ ਕਿ ਉਸ ਨੂੰ ਕਦੀ ਵੀ ਆਪਣੀ ਬੰਸਾਵਲੀ ਨਾ ਭੁੱਲਣ ਦੇਈਂ। ਯੱਦੂ ਦੀ ਮਾਤਾ ਰੇਸ਼ਮਾ ਸਿੰਘ ਨੇ ਇਹ ਗੱਲ ਕਹੀ ਸੀ। ਤਾਂ ਅਮਰਿੰਦਰ ਸਖਤ ਪਿਤਾ ਨਹੀਂ ਸੀ, ਪਰ ਉਹਨਾਂ ਦਾ ਆਪਣੇ ਬੱਚਿਆਂ ਉੱਪਰ ਪੂਰਾ ਕੰਟਰੋਲ ਸੀ। ਉਹਨਾਂ ਨੇ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਦੀ ਹਰ ਚੀਜ਼ ਮੁਹੱਈਆ ਕਰਵਾਈ, ਪਰ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਬਾਕੀ ਬਾਪਾਂ ਵਾਂਗ ਉਹ ਬੱਚਿਆਂ ਦੀਆਂ ਜਿੱਦਾਂ ਅੱਗੇ ਝੁਕਣ ਵਾਲੇ ਵੀ ਨਹੀਂ ਸੀ। ਉਹ ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਸਿੱਖਿਆ ਦੇ ਮਾਮਲੇ 'ਚ ਕਦੇ ਵੀ ਸਮਝੌਤਾ ਨਹੀਂ ਸੀ ਕਰਦਾ। ਉਹਨਾਂ ਨੇ ਇਹ ਯਕੀਨੀ ਬਣਾਇਆ ਕਿ ਉਹਨਾਂ ਦਾ ਸਭ ਤੋਂ ਵਧੀਆ ਸਕੂਲਾਂ 'ਚ ਦਾਖਲਾ ਹੋਵੇ। ਜੈ ਇੰਦਰ ਜਿਹਨੂੰ ਵੈਲਹਮ ਗਰਲਜ਼ ਕਾਲਜ ਦੇਹਰਾਦੂਨ ਤੇ ਰਣਇੰਦਰ ਨੂੰ ਦੂਨ ਸਕੂਲ ਦੇਹਰਾਦੂਨ 'ਚ ਭੇਜਿਆ ਗਿਆ। ਉਹ ਕੋਈ ਵੀ ਗੁਸਤਾਖੀ ਬਰਦਾਸ਼ਤ ਨਾ ਕਰਨ ਵਾਲਾ ਪਿਤਾ ਵਜੋਂ ਅਭੁੱਲ ਯਾਦਾਂ ਸਾਂਝੀਆਂ ਕਰਦੇ। ਉਹ ਦੱਸਦੇ ਕਿ ਇੱਕ ਵਾਰ ਮੇਰੇ ਬੜੇ ਮਾੜੇ ਨੰਬਰ ਆਏ ਤੇ ਉਹ ਇਸ ਗੱਲ 'ਤੇ ਬਹੁਤ ਗੁੱਸੇ ਵਿੱਚ ਸਨ। ਉਹਨਾਂ ਨੇ ਮੈਨੂੰ ਬੜਾ ਲੰਮਾ ਸਮਾਂ ਆਪਣੇ ਦਫ਼ਤਰ ਦੇ ਬਾਹਰ ਸਵੇਰੇ ਖੜ੍ਹਾ ਕੀਤੇ ਰੱਖਿਆ ਤੇ ਫਿਰ ਬਾਅਦ 'ਚ ਮੈਨੂੰ ਅੰਦਰ ਆਉਣ ਦਾ ਹੁਕਮ ਦਿੱਤਾ। ਉਹਨਾਂ ਨੇ ਮੈਨੂੰ ਆਪਣੀ ਮਨੋਵਿਵਸਥਾ ਤੋਂ ਜਾਣੂ ਕਰਵਾਇਆ ਕਿ ਮੈਂ ਸੱਚਮੁੱਚ ਕੰਬ ਰਿਹਾ ਸੀ ਤੇ ਡਰ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਉਹਨਾਂ ਦੇ ਗੁੱਸੇ ਤੋਂ ਕਿਵੇਂ ਬਚਾਵਾਂ। ਆਪਣੇ ਪਿਤਾ ਦੀ ਕਹਿ ਲਈਏ ਵੀ ਉਹਨਾਂ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਦਿਲਚਸਪੀ ਦਰਸਾਉਂਦਿਆਂ ਰਣਿੰਦਰ ਨੇ ਖੁੱਲ੍ਹ ਕੇ ਦੱਸਿਆ। ਹਾਲਾਂਕਿ ਉਹਨਾਂ ਨੇ ਆਪਣਾ ਗੁੱਸਾ ਜ਼ਿਆਦਾ ਦੇਰ ਅੰਦਰ ਦਬਾ ਕੇ ਨਹੀਂ ਰੱਖਿਆ ਤੇ ਸ਼ਾਮ ਨੂੰ ਇਹ ਕਹਿੰਦਾ ਮੇਰੇ ਨਾਲ ਬਿਲਕੁਲ ਠੀਕ ਹੋ ਗਏ ਮੇਰੇ ਪਿਤਾ ਜੀ ਕੈਪਟਨ। ਉਹਨਾਂ ਨੇ ਆਪਣਾ ਸੁਨੇਹਾ ਮੈਨੂੰ ਪਹੁੰਚਾ ਦਿੱਤਾ ਸੀ ਤੇ ਉਸ ਤੋਂ ਬਾਅਦ ਉਹ ਚੁਟਕਲੇ ਸੁਣਾਉਂਦੇ ਤੇ ਹੋਰ ਗੱਲਾਂ ਬਾਤਾਂ ਕਰਦੇ ਪੂਰੀ ਤਰ੍ਹਾਂ ਸਧਾਰਨ ਵਤੀਰੇ ਵਿੱਚ ਆ ਗਏ। ਕੈਪਟਨ ਅਮਰਿੰਦਰ ਵੀ ਮੰਨਦਾ, ਉਹ ਕਹਿੰਦਾ ਮੈਂ ਇਸ ਬਾਰੇ ਬਹੁਤ ਇੱਛੁਕ ਸੀ ਕਿ ਰਣਿੰਦਰ ਵੀ ਫੌਜ 'ਚ ਭਰਤੀ ਹੋਵੇ ਤੇ ਉਸੇ ਰੈਜੀਮੈਂਟ 'ਚ ਮੇਰੇ ਵਾਂਗ ਜਿਹਦੇ 'ਚ ਮੇਰੇ ਪਿਤਾ ਜੀ ਤੇ ਦਾਦਾ ਜੀ ਸਨ, ਇਹਨਾਂ ਦੀ ਆਪਣੀਆਂ ਸੇਵਾਵਾਂ ਉਹਨਾਂ 'ਚ ਦੇਵੇ। ਮੇਰੀ ਇੱਕੋ ਹੀ ਸ਼ਰਤ ਸੀ ਕਿ ਜੇ ਰਣਿੰਦਰ ਫੌਜ ਨੂੰ ਪੇਸ਼ੇ ਵਜੋਂ ਚੁਣਦਾ ਏ ਤਾਂ ਉਹ ਉਹਨੂੰ ਪੇਸ਼ੇ ਵਾਂਗ ਲਵੇ, ਪਰ ਅਜਿਹਾ ਨਹੀਂ ਹੋਇਆ। ਉਹ ਕਹਿ ਲਈਏ ਵੀ ਫਿਰ ਵੀ ਖੁਸ਼ ਹੈ ਕਿ ਆਖਰਕਾਰ ਉਹਨਾਂ ਦਾ ਪੁੱਤਰ ਇੱਕ ਕੁਸ਼ਲ ਅੰਤਰਰਾਸ਼ਟਰੀ ਪੱਧਰ ਦੇ ਟਰੈਪ ਸ਼ੂਟਰ ਨਿਸ਼ਾਨੇਬਾਜ਼ ਵਜੋਂ ਉੱਭਰਿਆ ਤੇ ਦਸੰਬਰ ਦੋ ਹਜ਼ਾਰ ਨੌ 'ਚ ਭਾਰਤ ਦੀ ਨੈਸ਼ਨਲ ਰਾਈਫਲ ਐਸੋਸੀਏਸ਼ਨ ਦਾ ਪ੍ਰਧਾਨ ਬਣਿਆ। ਉਹ ਆਪਣੇ ਇਸ ਅਹੁਦੇ 'ਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਬੜੀ ਬਾਖੂਬੀ ਨਾਲ ਅੰਜਾਮ ਦੇ ਰਿਹਾ ਸੀ। ਜੇ ਤੁਸੀਂ ਉਹਨਾਂ ਅੱਗੇ ਕੋਈ ਜਿੱਦ ਕਰਨ ਦੀ ਕੋਸ਼ਿਸ਼ ਕਰਦੇ ਤਾਂ ਪਾਸਾ ਹਮੇਸ਼ਾ ਪੁੱਠਾ ਪੈਂਦਾ।
ਜੈ ਇੰਦਰ, ਉਹਦੀ ਕੁੜੀ ਦੱਸਦੀ ਕੈਪਟਨ ਦੀ, ਕਿ ਮੈਂ ਉਦੋਂ ਬਾਰਾਂ ਸਾਲ ਦੀ ਸੀ, ਪਰ ਮੈਂ ਹਮੇਸ਼ਾ ਵਾਪਸ ਸਕੂਲ ਹੋਸਟਲ ਜਾਣ ਤੋਂ ਇਨਕਾਰ ਕਰਦੀ ਹੁੰਦੀ ਸੀ ਤੇ ਮੈਂ ਇੱਕ ਵਾਰ ਇਨਕਾਰ ਕਰਤਾ ਤਾਂ ਮਹਿਲ ਦੀ ਪੋਰਚ ਯਾਨੀ ਕਿ ਪਟਿਆਲਾ ਵਿਖੇ ਕਾਰ ਤਿਆਰ ਖੜ੍ਹੀ ਸੀ ਤੇ ਮੈਂ ਟਸ ਤੋਂ ਮਸ ਨਹੀਂ ਸੀ ਹੋ ਰਹੀ, ਕਿਉਂਕਿ ਕੋਈ ਵੀ ਮੇਰੀ ਮੰਗ ਨੂੰ ਸਵੀਕਾਰ ਨਹੀਂ ਕਰ ਰਿਹਾ ਸੀ। ਮੈਂ ਦੌੜ ਕੇ ਪੌੜੀਆਂ ਚੜ੍ਹ ਗਈ ਤੇ ਉੱਪਰੋਂ ਬਾਲਕਨੀ ਵਿੱਚ ਹੇਠਾਂ ਛਾਲ ਮਾਰਨ ਦੀ ਧਮਕੀ ਦਿੱਤੀ। ਠੀਕ ਹੈ, ਮਾਰ ਛਾਲ, ਉਹਨਾਂ ਦਾ ਸ਼ਾਂਤ ਜਿਹਾ ਜਵਾਬ ਆਇਆ ਕੈਪਟਨ ਦਾ ਕਹਿੰਦੀ, ਤੇ ਉਹ ਆਪਣੀ ਬੇਟੀ ਦੇ ਗੁੱਸੇ ਅੱਗੇ ਗੋਡੇ ਟੇਕਣ ਦੇ ਮੂਡ ਵਿੱਚ ਨਹੀਂ ਸਨ। ਧਮਕੀ ਦੇ ਜਵਾਬ 'ਚ ਪਿਤਾ ਦੇ ਇਸ ਜਵਾਬ ਤੇ ਹੈਰਾਨ ਹੋਈ ਜੈ ਇੰਦਰ ਛੇਤੀ ਨਾਲ ਪਿੱਛੇ ਹਟ ਗਈ ਤੇ ਸਿੱਧੀ ਕਾਰ ਵੱਲ ਚਲੀ ਗਈ। ਉਹਨੂੰ ਇੱਕ ਹੋਰ ਘਟਨਾ ਯਾਦ ਹੈ, ਜਦੋਂ ਚੁਰਾਸੀ 'ਚ ਸਾਲਾਨਾ ਦਿਹਾੜੇ ਵਾਲੇ ਦਿਨ ਉਹ ਵੈਲਹਮ ਗਰਲ ਕਾਲਜ 'ਚ ਮੁੱਖ ਮਹਿਮਾਨ ਵਜੋਂ ਆਇਆ ਤਾਂ ਆਪਣੇ ਮਾਤਾ ਪਿਤਾ ਦੀਆਂ ਹਰਕਤਾਂ ਤੋਂ ਚੌਕਸ ਹੁੰਦਿਆਂ ਤੇ ਉਹ ਆਪਣੇ ਬੱਚਿਆਂ ਦੇ ਸਕੂਲ ਆ ਕੇ ਕਿਵੇਂ ਵਰਤਾਓ ਕਰਦੇ ਨੇ, ਬਾਕੀ ਹੋਰਨਾਂ ਬੱਚਿਆਂ ਵਾਂਗ ਹੀ ਇਸ ਬਾਰੇ ਜਾਣਦਿਆਂ ਜੈ ਇੰਦਰ ਦੌੜ ਕੇ ਆਪਣੇ ਪਿਤਾ ਕੋਲ ਗਈ ਤੇ ਉਹਨਾਂ ਨੂੰ ਜ਼ਿਆਦਾ ਲੰਮੇ ਸਮੇਂ ਤੱਕ ਨਾ ਬੋਲਣ ਲਈ ਕਿਹਾ। ਉਹਨੇ ਇਹ ਸਾਫ਼ ਕੀਤਾ ਕਿ ਉਹਨੇ ਅਜਿਹਾ ਕਿਉਂ ਕੀਤਾ। ਮੈਨੂੰ ਲੱਗਾ ਕਿ ਮੇਰੇ ਪਿਤਾ ਲੰਬਾ ਭਾਸ਼ਣ ਦੇਣਗੇ ਤਾਂ ਉਹਨਾਂ ਦਾ ਮਜ਼ਾਕ ਉਡਾਇਆ ਜਾਊਗਾ ਤੇ ਮੈਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਊਗਾ। ਹੁਣ ਕੈਪਟਨ ਅਮਰਿੰਦਰ ਨੇ ਯਕੀਨਨ ਆਪਣੀ ਬੇਟੀ ਦੀ ਬੇਨਤੀ ਸਵੀਕਾਰ ਕੀਤੀ, ਪਰ ਹਾਜ਼ਰੀਨ ਨੂੰ ਇਹ ਵੀ ਦੱਸ ਦਿੱਤਾ ਕਿ ਉਹ ਅਜਿਹਾ ਇਸ ਲਈ ਕਰ ਰਹੇ ਨੇ ਕਿਉਂਕਿ ਉਹਨਾਂ ਦੀ ਬੇਟੀ ਨੇ ਉਹਨਾਂ ਨੂੰ ਅਜਿਹਾ ਕਰਨ ਲਈ ਕਿਹਾ ਹੈ। ਉਹ ਕਹਿੰਦੀ, ਮੇਰੇ ਪਿਤਾ ਨੂੰ ਲੋਕ ਸਹੀ ਤਰ੍ਹਾਂ ਨਹੀਂ ਸਮਝ ਸਕੇ। ਉਹ ਇੱਕ ਸਧਾਰਨ ਆਦਤਾਂ ਵਾਲੇ ਸਧਾਰਨ ਜਿਹੇ ਆਦਮੀ ਨੇ, ਉਸ ਤਰ੍ਹਾਂ ਨਹੀਂ ਗੈਰ ਸੰਜੀਦਾ ਜਿਵੇਂ ਕਿ ਪ੍ਰੈਸ ਜਾਂ ਰਾਜਨੀਤਿਕ ਵਿਰੋਧੀਆਂ ਵੱਲੋਂ ਦਰਸਾਇਆ ਜਾਂਦਾ ਹੈ। ਜੈ ਇੰਦਰ ਦੱਸਦੀ ਹੈ, ਕਹਿੰਦੀ ਹਾਂ, ਉਹ ਬਹੁਤ ਦ੍ਰਿੜ ਇਰਾਦੇ ਵਾਲੇ ਤੇ ਹਠੀ ਨੇ ਅਤੇ ਜੇ ਕੁਝ ਕਰਨ ਦੀ ਠਾਣ ਲੈਂਦੇ ਫਿਰ ਟਸ ਤੋਂ ਮਸ ਨਹੀਂ ਹੁੰਦੇ, ਪਿੱਛੇ ਨਹੀਂ ਹਟਦੇ। ਇੱਕ ਅਜਿਹੀ ਵਿਸ਼ੇਸ਼ਤਾ ਜਿਹਨੇ ਅੱਜ ਤੱਕ ਅਮਰਿੰਦਰ ਦਾ ਪਿੱਛਾ ਨਹੀਂ ਛੱਡਿਆ। ਤਾਂ ਇੱਕ ਜੋੜਾ ਜਿਹਨੇ ਕਦੀ ਬੜੇ ਸੁਹਾਵਣੇ ਪਲ ਇਕੱਠੇ ਬਿਤਾਏ, ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪ੍ਰਨੀਤ ਕੌਰ, ਦੋ ਦਹਾਕਿਆਂ ਬਾਅਦ ਦੂਰ ਦੂਰ ਹੋਣਾ ਸ਼ੁਰੂ ਹੋ ਗਿਆ ਸੀ ਇਹ ਜੋੜਾ। ਅਮਰਿੰਦਰ ਅਤੇ ਪ੍ਰਨੀਤ ਨੇ ਆਪੋ ਆਪਣੀ ਵੱਖੋ ਵੱਖ ਜ਼ਿੰਦਗੀ ਜਿਊਣੀ ਸ਼ੁਰੂ ਕਰਤੀ। ਉਹਨਾਂ 'ਚ ਫਾਸਲਾ ਸਾਲ ਦਰ ਸਾਲ ਵੱਧਦਾ ਗਿਆ, ਜਿਹਨੇ ਇੱਕ ਪਾੜੇ ਨੂੰ ਅੰਜਾਮ ਦਿੱਤਾ ਤੇ ਜਿਹਦੇ ਕਾਰਨ ਨੂੰ ਲੱਭਣਾ ਮੁਸ਼ਕਲ ਹੈ, ਕਿਉਂਕਿ ਐਸਾ ਕੋਈ ਇੱਕ ਕਾਰਨ ਨਹੀਂ ਸੀ ਜਿਹਨੇ ਕਿ ਰਿਸ਼ਤੇ ਨੂੰ ਪਹਿਲੀ ਚੋਟ ਪਹੁੰਚਾਈ ਹੋਵੇ। ਸ਼ਾਇਦ ਅਸੀਂ ਦੋ ਅਲੱਗ-ਅਲੱਗ ਸ਼ਖਸੀਅਤਾਂ ਸੀ। ਇਸ ਭਾਵਨਾਤਮਕ ਵਿਸ਼ੇ ਬਾਰੇ ਜ਼ਿਆਦਾ ਗੱਲ ਕਰਨ ਦੇ ਅਣਇੱਛੁਕ ਅਮਰਿੰਦਰ ਸਿਰਫ ਇੰਨਾ ਹੀ ਕਹਿੰਦੇ ਨੇ। ਆਪਣੀ ਸ਼ਾਦੀ ਦੇ ਪੰਜਾਹ ਤੋਂ ਵੱਧ ਸਾਲਾਂ ਤੋਂ ਬਾਅਦ ਵੀ ਅਮਰਿੰਦਰ ਅਤੇ ਪ੍ਰਨੀਤ ਭਾਵੇਂ ਇੱਕ ਦੂਜੇ ਨਾਲ ਉਖੜੇ ਹੋਏ ਨੇ, ਰਾਜਨੀਤੀ ਵਿੱਚ ਇਕੱਠੇ ਨੇ, ਇੱਕ ਅਜਿਹਾ ਖੇਤਰ ਜੋ ਫੌਜ ਛੱਡਣ ਤੋਂ ਬਾਅਦ ਪਟਿਆਲਾ ਮੁੜਨ ਤੇ ਅਮਰਿੰਦਰ ਦੀ ਉਡੀਕ ਕਰ ਰਿਹਾ ਸੀ।
ਤਾਂ ਦੋਸਤੋ, ਇਹ ਸੀ ਕੈਪਟਨ ਅਮਰਿੰਦਰ ਬਾਰੇ ਗੱਲਬਾਤ ਤੇ ਉਹਦੇ ਵਿਆਹ ਬਾਰੇ ਗੱਲਬਾਤ। ਹੁਣ ਅਰੂਸਾ ਨਾਲ ਤਾਂ ਇਹਦਾ ਚੱਕਰ ਚੱਲਦਾ ਸੀ, ਉਹ ਵੀ ਕਿਵੇਂ ਰਹਿੰਦੀ ਪ੍ਰਨੀਤ ਕੌਰ ਵੀ। ਹਾਂਜੀ, ਆਇਆ ਸ਼ੁਰੂ ਤੋਂ ਤੁਹਾਨੂੰ ਪਤਾ ਹੈ ਕਿ ਰਾਇਲ ਫੈਮਲੀਆਂ ਦੇ ਵਿੱਚ ਇੱਦਾਂ ਹੀ ਚੱਕਰਬਾਜ਼ੀਆਂ ਚੱਲਦੀਆਂ ਰਹਿਣੀਆਂ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।